ਫਿਰ ਜ਼ੈਡ ਸਿਕਿਉਰਿਟੀ ਜਿਹੜੀ ਦੇਣੀ, ਜਿਹੜੇ ਬੰਦੇ ਨੇ ਅੰਦਰ ਹੀ ਰਹਿਣਾ, ਉਹਨੂੰ ਜ਼ੈਡ ਸਿਕਿਉਰਿਟੀ ਦੀ ਕੀ ਲੋੜ ਆ? ਸਾਡੇ ਪੁਰਾਣੇ ਬੱਚੇ ਜਿਹੜੇ ਵੀਰ ਸਾਡੇ ਹੁੰਦੇ ਸੀ, ਉਹ ਅੱਜ ਬਜ਼ੁਰਗ ਹੋ ਗਏ ਜੇਲ੍ਹਾਂ ਦੇ ਵਿੱਚ। ਉਹਨਾਂ ਨੂੰ ਤਾਂ ਜੇ ਅਸੀਂ ਪਰੋਲ ਲੈਣੀ ਰਾਜੋਆਣੇ ਦੀ ਤਾਂ ਇੱਕ ਘੰਟੇ ਦੇ ਸਾਨੂੰ ਹਾਈ ਕੋਰਟ 'ਚ ਵਕੀਲ ਕਰਨੇ ਪੈਂਦੇ ਆ। ਉਹ ਵੀ ਪਰੋਲ ਨਹੀਂ ਦਿੱਤੀ ਗਈ, ਉਹ ਕੇਵਲ ਤਾਂ ਕੇਵਲ ਇੱਕ ਘੰਟੇ ਦੀ ਛੁੱਟੀ ਦਿੱਤੀ ਗਈ, ਪੁਲਿਸ ਵਿੱਚ ਸਿਕਿਉਰਿਟੀ ਉਹ ਆਏ। ਤੇ ਇਹਨਾਂ ਨੂੰ ਤਿੰਨਾਂ ਸਾਲਾਂ ਦੇ ਬਾਅਦ ਹੀ ਆਪਾਂ ਅੱਜ ਪਰੋਲ ਤੇ ਰਿਹਾ ਕਰ ਰਹੇ ਹਾਂ। ਇਹ ਮੈਂ ਸਮਝਦਾ ਇੱਕ ਸਮਾਜ ਲਈ ਵੀ ਤੇ ਇਹ ਸਾਰੇ ਸਾਰਿਆਂ ਲਈ ਸਾਡੇ ਲਈ ਇੱਕ ਚੰਗਾ ਸੰਦੇਸ਼ ਹੈ।
ਪੰਜਾਬ ਦੇ ਵਿੱਚ ਚੋਣਾਂ ਤੋਂ ਪਹਿਲਾਂ ਇੱਕੀ ਦਿਨਾਂ ਦੀ ਫਰਲੋ ਤੇ ਬਾਹਰ ਆਏ ਰਾਮ ਰਹੀਮ ਨੂੰ ਜ਼ੈਡ ਪਲੱਸ ਸੁਰੱਖਿਆ ਮਿਲਣ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਵਿਵਾਦ ਖੜਾ ਹੋ ਗਿਆ। ਹਾਲਾਂਕਿ ਰਾਮ ਰਹੀਮ ਨੂੰ ਮਿਲੀ ਜ਼ੈਡ ਪਲੱਸ ਸੁਰੱਖਿਆ ਦੇ ਉੱਪਰ ਹਰਿਆਣਾ ਸਰਕਾਰ ਦਾ ਇਹ ਤਰਕ ਹੈ ਕਿ ਰਾਮ ਰਹੀਮ ਨੂੰ ਅੱਤਵਾਦਿਕ ਖਤਰਾ ਹੈ, ਜਿਸ ਦੇ ਚੱਲਦਿਆਂ ਹਰਿਆਣਾ ਸਰਕਾਰ ਦੇ ਵੱਲੋਂ ਡੇਰਾ ਮੁਖੀ ਨੂੰ ਜ਼ੈਡ ਪਲੱਸ ਸੁਰੱਖਿਆ ਦਿੱਤੀ ਗਈ ਹੈ। ਪਰ ਦੂਜੇ ਪਾਸੇ ਬਾਕੀ ਸਿਆਸੀ ਪਾਰਟੀਆਂ ਦੇ ਵੱਲੋਂ ਰਾਮ ਰਹੀਮ ਨੂੰ ਜ਼ੈਡ ਪਲੱਸ ਸੁਰੱਖਿਆ ਦੇਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਅਤੇ ਹਰਿਆਣਾ ਸਰਕਾਰ ਦੇ ਉੱਪਰ ਲਗਾਤਾਰ ਨਿਸ਼ਾਨਾ ਵਿੰਨਿਆ ਜਾ ਰਿਹਾ ਹੈ ਅਤੇ ਹੁਣ ਸਿਆਸੀ ਪਾਰਟੀਆਂ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਵੀ ਰਾਮ ਰਹੀਮ ਨੂੰ ਮਿਲੀ ਜ਼ੈਡ ਪਲੱਸ ਸੁਰੱਖਿਆ ਦੇ ਉੱਪਰ ਇੱਕ ਵੱਡਾ ਬਿਆਨ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਹਰਿਆਣਾ ਸਰਕਾਰ ਦੇ ਇਸ ਫੈਸਲੇ ਦੇ ਪੂਰੀ ਤਰੀਕੇ ਦੇ ਨਾਲ ਆਪਣੀ ਨਾਰਾਜ਼ਗੀ ਜਤਾਈ ਹੈ ਅਤੇ ਨਾਲ ਹੀ ਉਹਨਾਂ ਦੇ ਵੱਲੋਂ ਇੱਕ ਵੱਡਾ ਸਵਾਲ ਇਹ ਵੀ ਖੜਾ ਕੀਤਾ ਗਿਆ ਕਿ ਇੱਕ ਬਲਾਤਕਾਰੀ ਨੂੰ ਜ਼ੈਡ ਪਲੱਸ ਸੁਰੱਖਿਆ ਸਰਕਾਰ ਦੇ ਵੱਲੋਂ ਕਿਉਂ ਦਿੱਤੀ ਗਈ ਹੈ।
ਡੇਰਾ ਸੱਚਾ ਸੌਦਾ ਨੂੰ ਪਰੋਲ ਦਿੱਤੀ ਗਈ ਤੇ ਜ਼ੈਡ ਸਿਕਿਉਰਿਟੀ ਵੀ ਦੇ ਦਿੱਤੀ ਗਈ, ਇਹਦੇ ਬਾਰੇ ਕੀ?
ਦੇਖੋ, ਜਿਹੜਾ ਬੰਦਾ ਆਪ ਜੁਰਮੀ ਹੋਵੇ, ਜੁਰਮੀ ਕਹਿਣ ਦਾ ਭਾਵ ਜਿਹਨੂੰ ਕੋਰਟ ਨੇ ਗਿਲਟੀ ਹੋਲਡ ਕੀਤਾ, ਗਿਲਟੀ ਹੋਲਡ ਹੀ ਨਹੀਂ ਕੀਤਾ, ਸਜ਼ਾ ਵੀ ਦੇ ਦਿੱਤੀ ਔਰ ਸਜ਼ਾ ਵੀ ਘਿਨਾਉਣਿਆਂ ਜੁਰਮਾਂ ਦੇ ਵਿੱਚ ਦਿੱਤੀ। ਤੇ ਅਸੀਂ ਤਾਂ ਪਹਿਲਾਂ ਵੀ ਉਹਦਾ ਵਿਰੋਧ ਕੀਤਾ ਸੀ ਵੀ ਜੇ ਗੁਰੂ ਕੇ ਸਿੱਖ ਜਿਹੜੇ ਛੱਤੀ ਛੱਤੀ ਸੈਂਤੀ ਸੈਂਤੀ ਸਾਲ ਤੋਂ ਸਾਡੇ ਪੁਰਾਣੇ ਬੱਚੇ ਜਿਹੜੇ ਵੀਰ ਸਾਡੇ ਹੁੰਦੇ ਸੀ, ਉਹ ਅੱਜ ਬਜ਼ੁਰਗ ਹੋ ਗਏ ਜੇਲ੍ਹਾਂ ਦੇ ਵਿੱਚ। ਉਹਨਾਂ ਨੂੰ ਤਾਂ ਜੇ ਅਸੀਂ ਪਰੋਲ ਲੈਣੀ ਰਾਜੋਆਣੇ ਦੀ ਤਾਂ ਇੱਕ ਘੰਟੇ ਦੇ ਸਾਨੂੰ ਹਾਈ ਕੋਰਟ 'ਚ ਵਕੀਲ ਕਰਨੇ ਪੈਂਦੇ ਆ। ਉਹ ਵੀ ਪਰੋਲ ਨਹੀਂ ਦਿੱਤੀ ਗਈ, ਉਹ ਕੇਵਲ ਤਾਂ ਕੇਵਲ ਇੱਕ ਘੰਟੇ ਦੀ ਛੁੱਟੀ ਦਿੱਤੀ ਗਈ, ਪੁਲਿਸ ਵਿਦ ਸਿਕਿਉਰਿਟੀ ਉਹ ਆਏ। ਤੇ ਇਹਨਾਂ ਨੂੰ ਤਿੰਨਾਂ ਸਾਲਾਂ ਦੇ ਬਾਅਦ ਹੀ ਆਪਾਂ ਅੱਜ ਪਰੋਲ ਤੇ ਰਿਹਾ ਕਰ ਰਹੇ ਹਾਂ। ਇਹ ਮੈਂ ਸਮਝਦਾ ਇੱਕ ਸਮਾਜ ਲਈ ਵੀ ਤੇ ਇਹ ਸਾਰੇ ਸਾਰਿਆਂ ਲਈ ਸਾਡੇ ਲਈ ਇੱਕ ਚੰਗਾ ਸੰਦੇਸ਼ ਨੇ। ਫਿਰ ਜ਼ੈਡ ਸਿਕਿਉਰਿਟੀ ਜਿਹੜੀ ਦੇਣੀ, ਜਿਹੜੇ ਬੰਦੇ ਨੇ ਅੰਦਰ ਹੀ ਰਹਿਣਾ, ਉਹਨੂੰ ਜ਼ੈਡ ਸਿਕਿਉਰਿਟੀ ਦੀ ਕੀ ਲੋੜ ਆ? ਕਿਉਂਕਿ ਜਿਹਦੇ ਕੁਝ ਆਦੇਸ਼ ਸੀਗੇ, ਸੋ ਮੈਨੂੰ ਲੱਗਦਾ ਇਹਦੇ ਪਿੱਛੇ ਵੀ ਕੋਈ ਹੋਰ ਉਹਨਾਂ ਦੇ ਸਰਕਾਰ ਇਹ ਦੱਸ ਸਕਦੀ ਕੀ ਇਹਦਾ ਕਾਰਨ ਹੈ।
ਜਿਹੜਾ ਵੋਟਾਂ ਦੇ ਵਿੱਚ ਹੀ ਇਹ ਪਰੋਲ ਮਿਲਣੀ, ਜ਼ੈਡ ਪਲੱਸ ਸਿਕਿਉਰਿਟੀ ਮਿਲਣੀ,
ਦੇਖੋ, ਜਿਹੜਾ ਵੋਟਾਂ ਦਾ ਮਸਲਾ, ਮੈਂ ਤਾਂ ਪਹਿਲਾਂ ਵੀ ਕਿਹਾ ਸੀ, ਇਹਦੇ ਬਾਰੇ ਮੈਂ ਪਹਿਲਾਂ ਵੀ ਬਿਆਨ ਦੇ ਚੁੱਕਾ ਕਿ ਇਹਦੇ ਪਿੱਛੇ ਇਹ ਜਿਹੜੇ ਸਾਡੇ ਆਕਾ ਸਰਕਾਰਾਂ ਆ, ਉਹਨਾਂ ਦਾ ਕੋਈ ਅਲਟੀਰੀਅਰ ਮੋਟਿਵ ਇਹਦੇ ਪਿੱਛੇ ਸੀਗਾ। ਉਹ ਜਿਹੜਾ ਉਹਦੇ ਵਿੱਚ ਅਸੀਂ ਖੱਟੜ ਸਾਹਿਬ ਤੋਂ ਟਾਈਮ ਵੀ ਮੰਗਿਆ ਸੀ ਵੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਇੱਕ ਡੈਪੂਟੇਸ਼ਨ ਮਿਲਣਾ ਚਾਹੁੰਦੇ ਹਾਂ, ਪਰ ਉਹਨੇ ਫਿਰ ਸਾਨੂੰ ਟਾਈਮ ਹੀ ਵੀਹ ਤੋਂ ਬਾਅਦ ਦਾ ਦਿੱਤਾ ਤੇ ਵੀਹ ਤਾਂ ਹੁਣ ਵੋਟਾਂ ਤਾਂ ਮੁੱਕ ਗਈਆਂ ਸਾਡੀਆਂ।
ਹਰਿਆਣੇ ਦੀ ਵੀ ਚੋਣ ਆ ਰਹੀ ਹੈ ਤੇ ਉਹਦੇ ਮਕਸਦ ਨਾਲ ਤੇ
ਚਲੋ, ਇਹ ਤਾਂ ਕਿਉਂਕਿ ਵੀਹ ਦਿਨ ਦੀ, ਇੱਕੀ ਦਿਨ ਦੀ ਉਹ ਪਰੋਲ ਦੱਸਦੇ ਆ, ਤੇ ਅਗਾਂਹ ਅਸੀਂ ਫਿਰ ਕੋਰਟ, ਜੇ ਕੋਰਟਾਂ ਦਾ ਵੀ ਦਰਵਾਜ਼ਾ ਖੜਕਾਉਣਾ ਪਿਆ, ਉਹ ਵੀ ਖੜਕਾਵਾਂਗੇ ਜਾ ਕੇ।
ਧੰਨਵਾਦ।